ਕਹਿੰਦੇ ਜਦੋਂ ਕਿਸੇ ਦਾ ਵਧੀਆ ਕੰਮ ਚੱਲ ਰਿਹਾ ਹੋਵੇ, ਕੰਮ ਵੀ ਪੱਬਾਂ ਭਾਰ ਹੋਵੇ, ਠਾਠਾਂ ਮਾਰਦਾ ਕੰਮ ਹੋਵੇ, ਮੋਟੀ ਕਮਾਈ ਹੁੰਦੀ ਹੋਵੇ ਤੇ ਉਸ ਤੋਂ ਬਾਅਦ ਸਿਫਾਰਿਸ਼ ਵੀ ਤਕੜੀ ਹੋਵੇ, ਤਾਂ ਲੱਗਦਾ ਹੈ ਇਹੋ ਜਿਹੇ ਵਿਅਕਤੀ ਨੂੰ ਕਿ ਜਦੋਂ ਕੋਈ ਵੀ ਕਿਸੇ ਤਰ੍ਹਾਂ ਦੀ ਚੈਕਿੰਗ ਹੋਵੇਗੀ, ਜਦੋਂ ਕੋਈ ਵੀ ਚੈਕਿੰਗ ਕਰਨ ਆਏਗਾ, ਉਹਨਾਂ ਕੋਲ ਇੰਨੀ ਸਿਫਾਰਿਸ਼ ਹੈ ਕਿ ਉਹ ਸਿਫਾਰਿਸ਼ ਦੇ ਦਮ ਤੇ ਉਹ ਚੈਕਿੰਗ ਦੇ ਵਿੱਚ ਹੋਣ ਵਾਲੀਆਂ ਕਮੀਆਂ ਨੂੰ ਲੁਕਵਾ ਲੈਣਗੇ। ਉਹਨਾਂ ਕੋਲ ਇੰਨੀ ਸਿਫਾਰਿਸ਼ ਹੈ ਕਿ ਉਹ ਆਪਣੇ ਖਿਲਾਫ ਕਾਰਵਾਈ ਨਹੀਂ ਹੋਣ ਦੇਣਗੇ। ਪਰ ਕਹਿੰਦੇ ਕਿ ਜਦੋਂ ਕੋਈ ਵਧੀਆ ਅਤੇ ਨਿਡਰ ਅਫਸਰ ਸ਼ਹਿਰ ਦੇ ਵਿੱਚ ਹੋਵੇ, ਤਾਂ ਉਸ ਵਧੀਆ ਅਤੇ ਨਿਡਰ ਅਫਸਰ ਦੇ ਸਾਹਮਣੇ ਤਾਂ ਸਿਫਾਰਿਸ਼ ਵੀ ਨਹੀਂ ਚੱਲਦੀ। ਦੋਸਤੋ, ਬੀਤੇ ਦਿਨੀ ਇਦਾਂ ਹੀ ਕੁਝ ਦੇਖਣ ਨੂੰ ਮਿਲਿਆ। ਚਰਚਾ ਸ਼ਹਿਰ ਦੇ ਵਿੱਚ ਦੇਖਣ ਨੂੰ ਸੁਣਨ ਨੂੰ ਮਿਲ ਰਹੀ ਹੈ ਕਿ ਜਦੋਂ ਇੱਕ ਇਮੀਗ੍ਰੇਸ਼ਨ ਸੈਂਟਰ ਤੇ ਚੈਕਿੰਗ ਕੀਤੀ ਗਈ, ਚੈਕਿੰਗ ਕਰਨ ਤੋਂ ਬਾਅਦ ਉਹਦੇ ਕੋਲ ਲਾਇਸੈਂਸ ਤੱਕ ਨਹੀਂ ਪਾਇਆ ਗਿਆ, ਤਾਂ ਬੜੀਆਂ ਸਿਫਾਰਸ਼ਾਂ ਕੀਤੀ ਗਈਆਂ, ਬੜੀਆਂ ਅਪਰੋਚਾਂ ਲਾਈਆਂ ਗਈਆਂ। ਸੂਤਰ ਦੱਸਦੇ ਨੇ ਕਿ ਇੰਨੀਆਂ ਅਪਰੋਚਾਂ ਲਾਉਣ ਤੋਂ ਬਾਅਦ ਵੀ ਕਾਰਵਾਈ ਉਹਨਾਂ ਦੇ ਖਿਲਾਫ ਹੋ ਗਈ। ਤਾਂ ਸਹੀ ਕਿਹਾ ਜਾਂਦਾ, ਸੱਚ ਕਿਹਾ ਜਾਂਦਾ ਕਿ ਨਿਡਰ ਅਤੇ ਵਧੀਆ ਅਫਸਰ ਦੇ ਅੱਗੇ ਸਿਫਾਰਸ਼ ਦੀਆਂ ਘੰਟੀਆਂ ਵੀ ਨਹੀਂ ਚੱਲਦੀਆਂ। ਜੇ ਗਲਤੀ ਕੀਤੀ ਹੈ ਤਾਂ ਉਹਦਾ ਖਮਿਆਜਾ ਭੁਗਤਣਾ ਹੀ ਪਵੇਗਾ। ਨਮਸਕਾਰ ਜੀ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਸ਼ਹਿਰ ਦੇ ਵਿੱਚ ਨਾਮੀ ਗ੍ਰਾਮੀ ਇਮੀਗ੍ਰੇਸ਼ਨ ਸੈਂਟਰ, ਇਸ ਇਮੀਗ੍ਰੇਸ਼ਨ ਸੈਂਟਰ ਦੇ ਥਰੂ ਪਤਾ ਨਹੀਂ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਹੋ ਸਕਦਾ ਕਿ ਬੱਚੇ ਵਿਦੇਸ਼ਾਂ ਵਿੱਚ ਪਹੁੰਚ ਗਏ। ਹਜ਼ਾਰਾਂ ਦੀ ਸੰਖਿਆ ਵਿੱਚ ਹੋ ਸਕਦਾ ਬੱਚਿਆਂ ਨੇ ਆਈਲੈਟਸ ਦੀ ਸਿੱਖਿਆ ਕੀਤੀ ਹੋਵੇ। ਇਸ ਆਈਲੈਟਸ ਐਜੂਕੇਸ਼ਨ ਪ੍ਰਾਪਤ ਕਰਨ ਤੋਂ ਬਾਅਦ ਆਈਲੈਟਸ ਕਲੀਅਰ ਕੀਤਾ ਹੋਵੇ। ਕਾਫੀ ਸਾਲਾਂ ਤੋਂ ਇਹ ਇਮੀਗ੍ਰੇਸ਼ਨ ਸੈਂਟਰ ਸ਼ਹਿਰ ਦੇ ਵਿੱਚ ਚੱਲ ਰਿਹਾ ਹੈ। ਇਸ ਇਮੀਗ੍ਰੇਸ਼ਨ ਸੈਂਟਰ ਦੀ ਪ੍ਰਤਿਸ਼ਠਾ ਇੱਕ ਨਾਮ ਹੈ ਇਲਾਕੇ ਦੇ ਵਿੱਚ। ਇਸ ਨਾਮ ਤੋਂ ਹਰ ਬੰਦਾ ਵਾਕਿਫ ਹੈ। ਹਰ ਇਲਾਕੇ ਦਾ ਸ਼ਹਿਰ ਵਾਸੀ ਜਾਂ ਨੇੜੇ ਦੇ ਪਿੰਡਾਂ ਦੇ ਵਿੱਚ ਇਹ ਚਰਚਾ ਜ਼ਰੂਰ ਦੇਖਣ ਨੂੰ ਮਿਲਦੀ ਹੈ ਕਿ ਉਸ ਇਮੀਗ੍ਰੇਸ਼ਨ ਸੈਂਟਰ ਤੇ ਜਿਹੜੇ ਬੱਚੇ ਆਈਲੈਟਸ ਕਰਦੇ ਨੇ, ਉਹਨਾਂ ਵਿੱਚੋਂ ਕਾਫੀ ਲੋਕਾਂ ਨੂੰ, ਬੱਚਿਆਂ ਨੂੰ ਆਈਲੈਟਸ ਦੇ ਵਿੱਚ ਉਹ ਕਲੀਅਰ ਹੋ ਜਾਂਦੇ ਨੇ, ਕਿਉਂਕਿ ਉਹਨਾਂ ਦੇ ਜੇ ਇੱਕ ਫਲੈਕਸ ਦੇਖੀ ਜਾਵੇ, ਐਡ ਦੇਖੀ ਜਾਵੇ, ਤਾਂ ਉਹ ਖੁਦ ਇਸ ਗੱਲ ਨੂੰ ਮੰਨਦੇ ਨੇ ਕਿ ਸਾਡੇ 40,000 ਤੋਂ ਵੱਧ ਨੂੰ ਬੈਂਡ, ਜਾਂ ਹੋ ਸਕਦਾ ਕਿ ਉਸ ਤੋਂ ਜ਼ਿਆਦਾ ਤੱਕ ਬੱਚੇ ਬੈਂਡ ਲੈਣ ਦੀ ਉਹ ਗੱਲ ਕਰਦੇ ਰਹੇ।
ਸ਼ਹਿਰ ਦੇ ਵਿੱਚ ਚੱਲ ਰਿਹਾ ਹੈ। ਪਰ ਬੀਤੇ ਦਿਨ ਜੋ ਹੋਇਆ, ਉਹਨੇ ਸਭ ਨੂੰ ਹੈਰਾਨ ਕਰ ਦਿੱਤਾ ਕਿ ਆਖਰ ਇਹ ਇੱਦਾਂ ਦਾ ਮਾਲਕ ਸੀ, ਇੱਦਾਂ ਦਾ ਸੈਂਟਰ ਚਲਾਇਆ ਜਾ ਰਿਹਾ ਸੀ। ਕਿਉਂਕਿ ਹੋ ਸਕਦਾ ਹੈ ਕਿ ਸੂਤਰਾਂ ਮੁਤਾਬਕ ਕਿ ਉਹਨੂੰ ਇਹ ਲੱਗਦਾ ਹੋਵੇ ਕਿ ਬੜਾ ਪੈਸਾ ਕਮਾਇਆ ਹੈ, ਬੜੀ ਸ਼ੋਹਰਤ ਹੈ, ਬੜਾ ਨਾਮ ਹੈ। ਤੇ ਸਭ ਤੋਂ ਵੱਡੀ ਗੱਲ ਹੈ, ਸੂਤਰ ਦੱਸਦੇ ਨੇ ਅਪਰੋਚ ਵੀ ਹੈ, ਸਿਫਾਰਿਸ਼ ਵੀ ਹੈ। ਇਹ ਗੱਲ ਸ਼ਹਿਰ ਦਾ ਹਰ ਵਿਅਕਤੀ ਜਾਣਦਾ ਹੈ, ਪਰ ਕਹਿੰਦੇ ਕਈ ਵਾਰੀ ਸਿਫਾਰਿਸ਼ ਵੀ ਨਹੀਂ ਚੱਲਦੀ। ਇਹ ਉਦੋਂ ਨਹੀਂ ਚੱਲਦੀ ਜਦੋਂ ਵਧੀਆ ਅਤੇ ਨਿਡਰ ਅਫਸਰ ਸ਼ਹਿਰ ਨੂੰ ਮਿਲਿਆ ਹੋਵੇ। ਦੋਸਤੋ, ਬੀਤੇ ਦਿਨੀ ਜਦੋਂ ਸ਼ਹਿਰ ਦੇ ਅਲੱਗ-ਅਲੱਗ ਆਈਲੈਟਸ ਸੈਂਟਰ ਜਾਂ ਇਮੀਗ੍ਰੇਸ਼ਨ ਸੈਂਟਰਾਂ ਦੀ ਚੈਕਿੰਗ ਕੀਤੀ ਗਈ, ਉਹਨਾਂ ਸੈਂਟਰ ਦੀ ਚੈਕਿੰਗ ਦੇ ਦੌਰਾਨ ਜਿਹੜੇ ਲਗਭਗ 25 ਤੋਂ ਲੈ ਕੇ 30 ਇਮੀਗ੍ਰੇਸ਼ਨ ਜਾਂ ਆਈਲੈਟਸ ਸੈਂਟਰ ਚੈਕਿੰਗ ਕੀਤੇ ਗਏ ਸੀ, ਉਹਨਾਂ ਵਿੱਚੋਂ ਕਈ ਤਰ੍ਹਾਂ ਦੀਆਂ ਕਮੀਆਂ ਦੇਖਣ ਨੂੰ ਮਿਲੀਆਂ। ਸਭ ਤੋਂ ਵੱਡੀ ਹੈਰਾਨ ਕਰ ਦੇਣ ਵਾਲੀ ਗੱਲ ਕਿ ਉਸ ਮੰਨੇ ਪਰਮੰਨੇ, ਜਾਣੇ ਪਛਾਣੇ ਇਮੀਗ੍ਰੇਸ਼ਨ ਸੈਂਟਰ ਮਾਲਿਕ ਜਾਂ ਸੈਂਟਰ ਦੇ ਕੋਲ ਲਾਇਸੈਂਸ ਜਾਂ ਪਰਮਿਟ ਤੱਕ ਨਹੀਂ ਸੀ। ਜੋ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਆਰੋਪ ਹੈ ਕਿ ਲਾਇਸੈਂਸ ਜਾਂ ਪਰਮਿਟ ਨਾ ਹੋਣ ਕਰਕੇ ਉਹ ਗੈਰ ਕਾਨੂੰਨੀ ਤੌਰ ਤੇ ਇਮੀਗ੍ਰੇਸ਼ਨ ਸੈਂਟਰ ਚਲਾ ਰਿਹਾ ਸੀ। ਸਾਰੀ ਗੱਲ ਸਾਹਮਣੇ ਆ ਗਈ ਜਦੋਂ ਲੱਗਿਆ ਕਿ ਹੁਣ ਸੱਚ ਸਾਹਮਣੇ ਆ ਗਿਆ, ਸੱਚਾਈ ਦਾ ਪਰਦਾਫਾਸ਼ ਹੋ ਚੁੱਕਿਆ ਹੈ ਕਿ ਉਹਨਾਂ ਦੇ ਕੋਲ ਤਾਂ ਇਮੀਗ੍ਰੇਸ਼ਨ ਸੈਂਟਰ ਚਲਾਉਣ ਦੇ ਲਈ ਲਾਇਸੈਂਸ ਤੱਕ ਨਹੀਂ ਹੈ। ਉਹ ਗੈਰ ਕਾਨੂੰਨੀ ਤੌਰ ਤੇ ਉਹ ਸੈਂਟਰ ਰਨ ਕਰ ਰਿਹਾ ਹੈ। ਹੁਣ ਲੱਗਦਾ ਸੀ ਕਾਰਵਾਈ ਪੈਣੀ ਹੈ, ਤਾਂ ਸੂਤਰ ਦੱਸਦੇ ਨੇ ਕਿ ਸਿਫਾਰਸ਼ਾਂ ਸ਼ੁਰੂ ਹੋ ਗਈਆਂ। ਦੂਰ ਦੂਰ ਤੱਕ ਘੰਟੀਆਂ ਖੜਕਾਈ ਗਈਆਂ, ਉੱਚੀ ਉੱਚੀ ਤੱਕ ਘੰਟੀਆਂ ਖੜਕਾਈ ਗਈਆਂ, ਇਹ ਸੋਚ ਕੇ ਕਿ ਉਹਨਾਂ ਦੇ ਖਿਲਾਫ ਕਾਰਵਾਈ ਨਾ ਹੋਵੇ, ਉਹਨਾਂ ਦਾ ਖਹਿੜਾ ਛੁੱਟ ਜਾਵੇ, ਉਹ ਬਚ ਜਾਣ। ਪਰ ਕਹਿੰਦੇ ਨਾਮੁਮਕਿਨ ਸੀ, ਕਿਉਂਕਿ ਸ਼ਹਿਰ ਦੇ ਵਿੱਚ ਇੱਕ ਵਧੀਆ ਅਤੇ ਨਿਡਰ ਅਫਸਰ ਆਇਆ ਹੋਇਆ ਸੀ। ਉਹਦੇ ਅੱਗੇ ਤਾਂ ਕਹਿੰਦੇ ਵੱਡੇ ਵੱਡੇ ਅਪਰਾਧੀ ਵੀ ਪਾਣੀ ਤੱਕ ਨਹੀਂ ਮੰਗਦੇ। ਉਹਨਾਂ ਨੇ ਜਦੋਂ ਕੋਸ਼ਿਸ਼ ਕੀਤੀ ਕਿ ਸਿਫਾਰਸ਼ ਨਾਲ ਕੰਮ ਸਰ ਜਾਵੇ, ਪਰ ਕੰਮ ਨਹੀਂ ਸਰਿਆ। ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਉਹਨਾਂ ਸਿਫਾਰਸ਼ ਦੀ ਘੰਟੀਆਂ ਤਾਂ ਮਰਵਾਈਆਂ, ਸਿਫਾਰਸ਼ ਦੀ ਘੰਟੀਆਂ ਰਾਹੀਂ ਸਿਫਾਰਸ਼ਾਂ ਤਾਂ ਕਰਵਾਈਆਂ, ਖਹਿੜਾ ਛੁਡਾਉਣ ਦੀ ਕੋਸ਼ਿਸ਼ਾਂ ਕੀਤੀਆਂ, ਪਰ ਇੱਕ ਨਾ ਚੱਲੀ, ਉਹਨਾਂ ਦਾ ਵੱਸ ਨਹੀਂ ਚੱਲਿਆ। ਆਖਰਕਾਰ ਉਹਨਾਂ ਦੇ ਖਿਲਾਫ ਪੁਲਿਸ ਨੂੰ ਕੇਸ ਦਰਜ ਕਰਨਾ ਪਿਆ, ਪੁਲਿਸ ਨੂੰ ਕਾਰਵਾਈ ਕਰਨੀ ਪਈ।
ਜਦੋਂ ਇਹ ਗੱਲ ਸ਼ਹਿਰ ਵਿੱਚ ਚਰਚਾ ਦਾ ਵਿਸ਼ੇ ਬਣਿਆ ਕਿ ਉਸ ਨਾਮੀ ਗ੍ਰਾਮੀ ਇਮੀਗ੍ਰੇਸ਼ਨ ਸੈਂਟਰ ਦੇ ਖਿਲਾਫ ਕਾਰਵਾਈ ਹੋ ਗਈ, ਕੇਸ ਦਰਜ ਹੋ ਗਿਆ, ਤਾਂ ਚਰਚਾ ਦਾ ਹੋਣਾ ਲਾਜ਼ਮੀ ਸੀ ਕਿ ਆਖਿਰ ਇੰਨਾ ਨਾਮੀ ਗ੍ਰਾਮੀ ਸੈਂਟਰ ਬਿਨਾਂ ਲਾਇਸੈਂਸ ਤੋਂ ਚੱਲ ਰਿਹਾ ਸੀ। ਪਤਾ ਨਹੀਂ ਕਿੰਨੇ ਵਿਦਿਆਰਥੀ ਇੱਥੇ ਸਟੱਡੀ ਕਰਨ ਲਈ ਆਉਂਦੇ ਹੋਣਗੇ। ਤਾਂ ਜਦੋਂ ਇਹ ਪਤਾ ਲੱਗਿਆ ਹੋਵੇਗਾ ਕਿ ਅਸੀਂ ਜਿੱਥੇ ਸਟੱਡੀ ਕਰਨ ਜਾਂਦੇ ਸੀ, ਜਿਸ ਉਮੀਦਾਂ ਉੱਤੇ ਜਾਂਦੇ ਸੀ, ਉਹਦੇ ਕੋਲ ਤਾਂ ਲਾਇਸੈਂਸ ਹੀ ਤੱਕ ਹੀ ਨਹੀਂ ਹੈ। ਇਮੀਗ੍ਰੇਸ਼ਨ ਸੈਂਟਰ ਚਲਾਉਣਾ ਤਾਂ ਗੈਰ ਕਾਨੂੰਨੀ ਹੈ। ਸਭ ਤੋਂ ਵੱਡਾ ਸਵਾਲ ਕਿ ਆਖਰ ਇਹ ਲਾਇਸੈਂਸ ਕਦੋਂ ਤੋਂ ਨਹੀਂ ਹੈ? ਲਾਇਸੈਂਸ ਨਾ ਹੋਣ ਦੇ ਬਾਵਜੂਦ ਵੀ ਇਹ ਸਟੱਡੀ ਜਾਂ ਇਹ ਸੈਂਟਰ ਕਿਵੇਂ ਚਲਾ ਰਿਹਾ ਸੀ? ਆਖਰ ਜਿਸ ਅਧਿਕਾਰੀ ਦੀ ਡਿਊਟੀ ਸੀ ਉਸ ਸੈਂਟਰ ਨੂੰ ਚੈੱਕ ਕਰਨਾ, ਉਸ ਲਾਇਸੈਂਸ ਨੂੰ ਚੈੱਕ ਕਰਨਾ ਕਿ ਕਾਨੂੰਨ ਦੇ ਮੁਤਾਬਿਕ ਚੱਲ ਰਿਹਾ ਹੈ ਜਾਂ ਨਹੀਂ ਚੱਲ ਰਿਹਾ, ਆਖਰ ਉਸ ਸੰਬੰਧਿਤ ਵਿਭਾਗ, ਉਸ ਸੰਬੰਧਿਤ ਡਿਪਾਰਟਮੈਂਟ ਅੱਖਾਂ ਬੰਦ ਕਰਕੇ ਕਿਉਂ ਸੁੱਤਾ ਰਿਹਾ? ਉਹਨੇ ਅੱਖਾਂ ਬੰਦ ਕਿਉਂ ਕਰ ਲਈਆਂ? ਕਿ ਜ਼ਿਆਦਾ ਵੱਡੀ ਅਪਰੋਚ ਸੀ, ਹੋ ਸਕਦਾ ਇਸ ਲਈ ਅੱਖਾਂ ਬੰਦ ਕੀਤੀਆਂ ਗਈਆਂ ਹੋਣ। ਪਰ ਜੇ ਪੁਲਿਸ ਪ੍ਰਸ਼ਾਸਨ ਇਹ ਕਾਰਵਾਈ ਨਾ ਕਰਦਾ ਤਾਂ ਹੋ ਸਕਦਾ ਹੈ ਸ਼ਹਿਰ ਦੇ ਲੋਕਾਂ ਨੂੰ ਸੱਚ ਪਤਾ ਨਾ ਲੱਗਦਾ, ਸੱਚਾਈ ਸਾਹਮਣੇ ਨਾ ਆਉਂਦੀ। ਦੇਖਦੇ ਹਾਂ ਕਿ ਉਸ ਇਮੀਗ੍ਰੇਸ਼ਨ ਸੈਂਟਰ ਦੇ ਮਾਲਿਕ ਦੇ ਖਿਲਾਫ ਕੇਸ ਦਰਜ ਹੋ ਚੁੱਕਿਆ ਹੈ, ਅੱਗੇ ਆਉਣ ਵਾਲੇ ਦਿਨਾਂ ਵਿੱਚ ਕੀ ਕਾਨੂੰਨੀ ਕਾਰਵਾਈ ਹੁੰਦੀ ਹੈ। ਤੋ ਇਹ ਸਾਰੇ ਜਾਣਦੇ ਨੇ ਕਿ ਇਹ ਪੁਲਿਸ ਪ੍ਰਸ਼ਾਸਨ ਨੂੰ ਇਹ ਚੈਕਿੰਗ ਕਿਉਂ ਕਰਨੀ ਪਈ, ਕਿਉਂਕਿ ਕਾਫੀ ਟਾਈਮ ਤੋਂ ਸ਼ਿਕਾਇਤਾਂ ਮਿਲਦੀਆਂ ਰਹਿੰਦੀਆਂ ਨੇ ਕਿ ਇਮੀਗ੍ਰੇਸ਼ਨ ਸੈਂਟਰ ਜਾਂ ਆਈਐਲਟਸ ਸੈਂਟਰ ਇੱਦਾਂ ਚੱਲ ਰਹੇ ਨੇ, ਜਿਨ੍ਹਾਂ ਕੋਲ ਫਾਰਮੈਲਿਟੀਆਂ ਪੂਰੀ ਨਹੀਂ ਹੈ, ਜਿਹੜੇ ਕਾਨੂੰਨ ਦੇ ਮੁਤਾਬਿਕ ਡਾਕੂਮੈਂਟ ਜਿਹਨਾਂ ਕੋਲ ਪੂਰੇ ਨਹੀਂ ਹੈ। ਜਦੋਂ ਅਜਿਹੀਆਂ ਸ਼ਿਕਾਇਤਾਂ ਮਿਲਣਗੀਆਂ ਤਾਂ ਪੁਲਿਸ ਪ੍ਰਸ਼ਾਸਨ ਚੈੱਕ। ਦੋਸਤੋ, ਅੱਜ ਲਈ ਬਸ ਇੰਨਾ ਹੀ। ਨਮਸਕਾਰ, ਜੈ ਹਿੰਦ।